ਸਤਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਿਸ ਮਿਲਿਐ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਨਾਰਾਇਣ ਨਰਪਤ ਨਮਸਕਾਰ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਹੋਏ ਬੈਠੇ ਗੁਰੂ ਸਵਾਰੇ ਸਤ ਸੰਗੀ ਜਨੋਂ ਵਡਭਾਗੀ ਹੋ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਰਹਿਮਤ ਸਦਕਾ ਗੁਰੂ ਦਰਬਾਰ ਅੰਦਰ ਜੁੜ ਬੈਠ ਗੁਰੂ ਸਵਾਰਿਆਂ ਪਾਸੋਂ ਇਲਾਹੀ ਬਾਣੀ ਦਾ ਕੀਰਤਨ ਸਰਵਣ ਕੀਤਾ। ਅੱਜ ਆਪਾਂ ਸਤਿਗੁਰੂ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਅੱਠਵੇਂ ਸਰੂਪ ਬਾਲਾ ਪ੍ਰੀਤਮ ਅਸ਼ਟਮ ਬਲਬੀਰਾ ਸਤਿਗੁਰੂ ਧੰਨ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਗੁਰੂ ਦਰਬਾਰ ਅੰਦਰ ਜੁੜ ਬੈਠੇ ਹਾਂ। ਆਓ ਕੁਝ ਕੁ ਸਮਾਂ ਸਤਿਗੁਰੂ ਦੀ ਪਾਵਨ ਬਾਣੀ ਅਤੇ ਇਤਿਹਾਸ ਉੱਪਰ ਪੰਛੀ ਝਾਤ ਪਾਉਣ ਦਾ ਯਤਨ ਕਰੀਏ। ਵਿਚਾਰ ਆਰੰਭਨ ਤੋਂ ਪਹਿਲਾਂ ਅਸੀਸ ਬਖਸ਼ਦਿਆਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਬੰਦੀ ਛੋੜ ਦਾਤਾ ਮੀਰੀ ਪੀਰੀ ਦੇ ਮਾਲਕ, ਉਹਨਾਂ ਦੇ ਘਰ ਤੋਂ ਜੇ ਬਾਤ ਸ਼ੁਰੂ ਕਰੀਏ ਤੇ ਸ਼ਾਇਦ ਸਾਨੂੰ ਚੰਗੀ ਸਮਝ ਕੁਝ ਲੱਗ ਜਾਏ, ਕਿਉਂਕਿ ਇਸ ਤੋਂ ਪਹਿਲਾਂ ਜਿੰਨੇ ਵੀ ਸਾਹਿਬਜ਼ਾਦੇ ਹੋਏ ਹਨ ਉਹਨਾਂ ਬਾਰੇ ਤਕਰੀਬਨ ਆਪਾਂ ਸਾਰੇ ਜਾਣਦੇ ਹਾਂ ਕਿ ਕਿਵੇਂ ਦੋ ਦੋ ਸਾਹਿਬਜ਼ਾਦੇ ਹੋਏ, ਕਿਵੇਂ ਕਿਵੇਂ ਗੁਰੂ ਅਰਜਨ ਸਾਹਿਬ ਪ੍ਰਵਾਨ ਹੋਏ, ਗੁਰੂ ਹਰਗੋਬਿੰਦ ਸਾਹਿਬ ਪ੍ਰਵਾਨ ਹੋਏ, ਤੇ ਅੱਗੇ ਜਾ ਕੇ ਥੋੜੀ ਮੁਸ਼ਕਲ ਬਣ ਜਾਂਦੀ ਹੈ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ, ਤਿੰਨਾਂ ਦੇ ਗ੍ਰਹਿ ਅੰਦਰ ਪੰਜ ਸਾਹਿਬਜ਼ਾਦਿਆਂ ਦਾ ਜਨਮ ਹੋਇਆ। ਨਾਲ ਨਾਲ ਇਹਨਾਂ ਦੇ ਘਰ ਅੰਦਰ ਇੱਕ ਬੇਟੀ ਦਾ ਵੀ ਜਨਮ ਹੋਇਆ। ਸਭ ਤੋਂ ਵੱਡੇ ਹਨ ਬਾਬਾ ਗੁਰਦਿੱਤਾ ਜੀ, ਉਸ ਤੋਂ ਅੱਗੇ ਬਾਬਾ ਅਟਲ ਰਾਏ, ਬਾਬਾ ਅਣੀ ਰਾਏ, ਬਾਬਾ ਸੂਰਜਮੱਲ। ਸਭ ਤੋਂ ਛੋਟੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਤੇ ਬੇਟੀ ਦਾ ਨਾਮ ਹੈ ਬੀਬੀ ਵੀਰੋ ਜੀ। ਸਭ ਤੋਂ ਵੱਡੇ ਬਾਬਾ ਗੁਰਦਿੱਤਾ ਜੀ। ਬਾਬਾ ਗੁਰਦਿੱਤਾ ਜੀ ਦਾ ਸਮਾਂ ਪਾ ਕੇ ਆਨੰਦ ਕਾਰਜ ਹੋਇਆ। ਇਹਨਾਂ ਦੇ ਘਰ ਦੇ ਅੰਦਰ ਫਿਰ ਦੋ ਸਾਹਿਬਜ਼ਾਦਿਆਂ ਦਾ ਬੱਚਿਆਂ ਦਾ ਆਗਮਨ ਹੁੰਦਾ ਹੈ। ਵੱਡੇ ਹਨ ਬਾਬਾ ਧੀਰਮਲ ਜੀ ਤੇ ਛੋਟੇ ਹਨ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ, ਜਿਹੜੇ ਇਸ ਘਰ ਦੇ ਅੰਦਰ ਸੱਤਵੇਂ ਥਾਂ ਤੇ ਪ੍ਰਵਾਨ ਹੋਏ। ਉਸ ਤੋਂ ਅੱਗੇ ਜਦੋਂ ਆਪਾਂ ਚੱਲਦੇ ਹਾਂ, ਗੁਰੂ ਹਰਿ ਰਾਏ ਸਾਹਿਬ ਸੱਤਵੇਂ ਪਾਤਸ਼ਾਹ ਦੇ ਘਰ ਅੰਦਰ ਫਿਰ ਦੋ ਸਾਹਿਬਜ਼ਾਦਿਆਂ ਦਾ ਆਗਮਨ ਹੋਇਆ। ਵੱਡੇ ਸਨ ਬਾਬਾ ਰਾਮ ਰਾਏ ਜੀ ਤੇ ਛੋਟੇ ਸਨ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ, ਜਿਨ੍ਹਾਂ ਨੂੰ ਖਾਸ ਕਰਕੇ ਅੱਜ ਚੇਤੇ ਕਰਦੇ ਹਾਂ। ਇਹਨਾਂ ਦਾ ਆਗਮਨ ਕੀਰਤਪੁਰ ਸਾਹਿਬ ਦੀ ਉਹ ਪਾਵਨ ਧਰਤੀ, ਜਿੱਥੇ ਕਦੀ ਗੁਰੂ ਨਾਨਕ ਸਾਹਿਬ ਜੀ ਨੇ ਰਹਿਮਤਾਂ ਵਰਤਾਈਆਂ, ਇਸੇ ਧਰਤੀ ਤੇ ਛੇਵੇਂ ਪਾਤਸ਼ਾਹ ਲੰਬਾ ਸਮਾਂ ਵਿਚਰਦੇ ਨੇ। ਇਸੇ ਧਰਤੀ ਤੇ ਗੁਰੂ ਹਰਿਰਾਏ ਸਾਹਿਬ ਜੀ ਦਾ ਆਗਮਨ ਵੀ ਹੋਇਆ ਤੇ ਇਸੇ ਧਰਤੀ ਤੇ ਹੀ ਉਹ ਸੱਚਖੰਡ ਪਿਆਨਾ ਕਰਦੇ ਨੇ। ਇਸੇ ਧਰਤੀ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਵਿਚਰੇ, ਇਸੇ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਵੀ ਰਹਿ ਚੁੱਕੇ ਹਨ। ਇਸੇ ਧਰਤੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਣ ਜਾਣ ਲੱਗਿਆਂ ਇਸ ਅਸਥਾਨ ਤੇ ਵੀ ਚੱਕਰ ਲੱਗਦਾ ਰਹਿੰਦਾ ਸੀ। ਮੈਂ ਜ਼ਿਕਰ ਕਰ ਰਿਹਾ ਕਈ ਗੁਰੂ ਸਾਹਿਬਾਨਾਂ ਦੇ ਇਹ ਚਰਨ ਛੋਹ ਪ੍ਰਾਪਤ ਧਰਤੀ ਕੀਰਤਪੁਰ ਸਾਹਿਬ। ਇਸ ਧਰਤੀ ਤੇ ਸਤਵੇਂ ਪਾਤਸ਼ਾਹ ਦੇ ਘਰ ਅੰਦਰ ਮਾਤਾ ਕ੍ਰਿਸ਼ਨ ਕੌਰ ਜੀ ਦੀ ਕੁੱਖ ਤੋਂ ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦਾ ਸੰਨ ਸੋਲਾਂ ਸੌ ਤੇ ਛਪੰਜਾ ਦੇ ਅੰਦਰ ਆਗਮਨ ਹੁੰਦਾ ਹੈ। ਹੁਣ ਆਰਜਾ ਇਹਨਾਂ ਦੀ ਸਾਰੀ ਜਿਹੜੀ ਏ ਉਹ ਅੱਠ ਕੁ ਸਾਲ ਦੇ ਕਰੀਬ, ਇਸ ਤੋਂ ਵੀ ਘੱਟ ਬਣਦੀ, ਸੱਤ ਸਾਲ ਅੱਠ ਮਹੀਨੇ ਤੇ ਛੱਬੀ ਕੁ ਦਿਨਾਂ ਦਾ ਵਿਦਵਾਨਾਂ ਨੇ ਜ਼ਿਕਰ ਕੀਤਾ ਹੈ। ਪੰਜ ਸਵਾ ਪੰਜ ਸਾਲ ਦੇ ਹੋਏ ਤੇ ਗੁਰਤਾ ਗੱਦੀ ਦੀ ਦਾਤ ਇਸ ਘਰ ਦੇ ਵਿੱਚੋਂ ਬਖਸ਼ਿਸ਼ ਹੋ ਜਾਂਦੀ ਏ। ਇਸ ਤੋਂ ਪਹਿਲਾਂ ਇਹ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਆਮ ਸਾਡੇ ਬੱਚਿਆਂ ਵਾਂਗ ਨਹੀਂ ਸਨ ਕਿ ਕਿੰਨੇ ਕਿੰਨੇ ਸਾਲ ਜ਼ਿੰਦਗੀ ਦੇ ਨਿਕਲ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ ਕਿ ਗੁਰੂ ਘਰ ਦੇ ਅੰਦਰ ਆਉਣਾ ਕਿਵੇਂ ਹੈ, ਗੁਰੂ ਘਰ ਦੀ ਮਰਿਆਦਾ ਕੀ ਹੈ, ਗੁਰੂ ਘਰ ਵਿੱਚ ਬੈਠ ਕੇ ਬਾਣੀ ਨੂੰ ਕਿਵੇਂ ਪੜ੍ਹਨਾ ਹੈ, ਇਤਿਹਾਸ ਨੂੰ ਕਿਵੇਂ ਵਾਚਣਾ ਹੈ, ਕਿਉਂਕਿ ਅਸੀਂ ਆਪ ਬਹੁਤਾਤ ਗੁਰੂ ਘਰਾਂ ਅੰਦਰ ਸਮੇਂ ਸਿਰ ਨਹੀਂ ਆਉਂਦੇ ਤੇ ਸਾਡੇ ਬੱਚਿਆਂ ਨੇ ਇਸ ਘਰ ਦੇ ਅੰਦਰ ਕਿਵੇਂ ਆਉਣਾ ਹੈ। ਇਸੇ ਕਰਕੇ ਹੀ ਅੱਜ ਗੁਰੂ ਘਰਾਂ ਦੇ ਅੰਦਰ ਭਾਵੇਂ ਐਤਵਾਰ ਦਾ ਦੀਵਾਨ ਹੋਵੇ, ਭਾਵੇਂ ਕੋਈ ਵਿਸ਼ੇਸ਼ ਗੁਰਪੁਰਬ ਮਨਾਇਆ ਜਾ ਰਿਹਾ ਹੋਵੇ, ਸਾਡੀ ਗਿਣਤੀ ਕੋਈ ਸਮੇਂ ਸਿਰ ਨਹੀਂ ਹੁੰਦੀ।
ਮੁਆਫ ਕਰਨਾ, ਅਸੀਂ ਬਹੁਤਾਤ ਪ੍ਰਸ਼ਾਦਾ ਪਾਣੀ ਛਕਣ ਵਾਸਤੇ ਆਉਂਦੇ ਹਾਂ ਕਿ ਹੁਣ ਸਮਾਪਤੀ ਹੋਣ ਵਾਲੀ ਏ, ਬਸ ਪ੍ਰਸ਼ਾਦਾ ਪਾਣੀ ਛਕੀਏ ਤੇ ਵਾਪਸ ਮੁੜ ਜਾਈਏ। ਸਤਿਗੁਰੂ ਦੇ ਘਰ ਅੰਦਰ ਦੋ ਲੰਗਰ ਚੱਲਦੇ ਨੇ, ਆਏ ਹੋਏ ਨੂੰ ਪ੍ਰਸ਼ਾਦਾ ਪਾਣੀ ਵੀ ਮਿਲੇਗਾ, ਪਰ ਨਾਲ ਦੇ ਨਾਲ ਬਾਬਾ ਸੱਤਾ ਬਲਵੰਡ ਜੀ ਕਹਿਣ ਲੱਗੇ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਇਸ ਘਰ ਦੇ ਅੰਦਰ ਸ਼ਬਦ ਦਾ ਲੰਗਰ ਵੀ ਚੱਲਦਾ ਹੈ। ਇਹ ਨਾ ਹੋਏ ਕਿ ਤੇਰੀ ਸੁਰਤ ਜਿਹੜੀ ਹੈ, ਆਤਮਾ ਜਿਹੜੀ ਹੈ, ਉਹ ਭੁੱਖੀ ਪਿਆਸੀ ਜਗਤ ਦੇ ਅੰਦਰ ਆਈ ਤੇ ਭੁੱਖੀ ਪਿਆਸੀ ਜਗਤ ਦੇ ਵਿੱਚੋਂ ਵਾਪਸ ਮੁੜ ਗਈ। ਜੇ ਸਮਾਂ ਮਿਲਿਆ ਤੇ ਇਸ ਸਮੇਂ ਦੀ ਕਦਰ ਕਰਦਿਆਂ ਮਾਲਕ ਪਰਮੇਸ਼ਰ ਦੇ ਨਾਮ ਦੇ ਨਾਲ ਜੁੜ ਜਾ। ਜਿਨ੍ਹਾਂ ਨੇ ਸਮਾਂ ਸਫਲਾ ਕੀਤਾ, ਉਹ ਇਹਨਾਂ ਅੱਠ ਅੱਠ ਸਾਲਾਂ ਦੇ ਵਿੱਚ, ਜਾਂ ਜਦੋਂ ਬੱਚਿਆਂ ਦਾ ਹੋਰ ਜ਼ਿਕਰ ਆਉਂਦਾ ਹੈ, ਨਾਮ ਜਪੋ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਉਹ ਬੱਚੇ ਪੰਜ ਪੰਜ ਸਾਲ ਦੀ ਆਰਜਾ ਅੰਦਰ ਇਸ ਮਿਲੇ ਹੋਏ ਸਮੇਂ ਨੂੰ ਸਫਲਿਆਂ ਕਰ ਗਏ। ਭਾਈ ਵੀਰ ਸਿੰਘ ਕਹਿਣ ਲੱਗੇ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਤਰੀਕ ਸਮੇਂ ਖਿਸਕਾਈ ਕੰਨੀ, ਕਿਵੇਂ ਨਾ ਸਕੀ ਰੋਕ ਅਟਕ ਜੋ ਪਾਈ ਪੰਨੀ, ਤ੍ਰਿਖੇ ਆਪਣੇ ਵੇਖ ਗਿਆ ਟੱਪ ਬੰਨੇ ਬੰਨੇ। ਹੋ ਅਜੇ ਸੰਭਾਲ ਇਸ ਸਮੇਂ ਨੂੰ, ਕਰ ਸਫਲ ਉਡੰਦਾ ਜਾਵਦਾ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਵਦਾ। ਸਮਾਂ ਜਿਹੜਾ ਉਹ ਨਿਕਲੀ ਜਾਂਦਾ ਹੈ। ਗੁਰਤਾ ਗੱਦੀ ਤੋਂ ਪਹਿਲਾਂ ਪਹਿਲਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਇਸ ਘਰ ਦੇ ਅੰਦਰ ਗੁਰਬਾਣੀ ਦਾ ਵੀ ਚੰਗਾ ਅਭਿਆਸ ਕਰ ਲਿਆ। ਨਾਲ ਨਾਲ ਸਤਿਗੁਰੂ ਜੀ ਨੇ ਸ਼ਸਤਰ ਵਿੱਦਿਆ ਵੀ ਸਿੱਖ ਲਈ, ਇਹ ਘੋੜ ਸਵਾਰੀ ਵੀ ਕਰ ਲੈਂਦੇ ਨੇ। ਭਾਵੇਂ ਸਾਡੇ ਇਤਿਹਾਸਕ ਸਰੋਤਾਂ ਅੰਦਰ ਇਸ ਸੰਬੰਧੀ ਕੋਈ ਬਹੁਤਾ ਜ਼ਿਕਰ ਨਹੀਂ ਮਿਲਦਾ, ਪਰ ਜਿਸ ਵਕਤ ਆਪਾਂ ਮਟਨ ਦੀ ਧਰਤੀ ਵੱਲ ਨੂੰ ਚੱਲਦੇ ਆਂ ਤੇ ਉਥੇ ਕਦੀ ਬ੍ਰਹਮਦੱਤ ਗੁਰੂ ਨਾਨਕ ਸਾਹਿਬ ਜੀ ਨੂੰ ਮਿਲਿਆ ਸੀ ਤੇ ਵਿੱਦਿਆ ਦਾ ਬਹੁਤ ਵੱਡਾ ਹੰਕਾਰ ਚੁੱਕੀ ਫਿਰਦਾ ਸੀ ਕਿ ਮੇਰੇ ਸਾਹਮਣੇ ਕੋਈ ਵੀ ਅੜ ਨਹੀਂ ਸਕਦਾ। ਇਹ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਉਸ ਕਸ਼ਮੀਰ ਦੀ ਧਰਤੀ, ਮਟਨ ਦੀ ਧਰਤੀ ਤੇ ਚਰਚਾ ਕਰਨ ਲੱਗਾ। ਹੁਣ ਗੁਰੂ ਨਾਨਕ ਸਾਹਿਬ ਜੀ ਦੇ ਸਾਹਮਣੇ ਕੌਣ ਅੜ ਸਕਦਾ ਹੈ? ਜਿਨ੍ਹਾਂ ਨੂੰ ਭਾਈ ਗੁਰਦਾਸ ਜੀ ਨੇ ਕਿਹਾ ਹੋਵੇ ਕਿ ਵੱਡਾ ਪੁਰਖ ਪ੍ਰਗਟਿਆ, ਕਲਯੁਗ ਅੰਦਰ ਜੋਤ ਜਗਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਉਸ ਗੁਰੂ ਨਾਨਕ ਸਾਹਿਬ ਜੀ ਦੇ ਸਾਹਮਣੇ ਆਇਆ ਹੋਇਆ ਬ੍ਰਹਮਦੱਤ ਆਪਣੀ ਹੰਕਾਰੀ ਚਰਚਾ ਹਾਰ ਜਾਂਦਾ ਹੈ। ਸਾਹਿਬ ਜੀ ਨੇ ਉੱਥੇ ਸਮਝਾਇਆ ਸੀ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝੱਖਣਾ ਚਾਕ, ਜੇ ਕੁਝ ਪ੍ਰਾਪਤ ਹੋ ਜਾਏ ਤੇ ਇਸ ਦਾ ਮਾਣ ਨਾ ਕਰਦੇ ਫਿਰੋ, ਕਿਉਂਕਿ ਰੱਬ ਦੀ ਪ੍ਰਾਪਤੀ ਕੋਈ ਨਹੀਂ ਹੋਣੀ। ਜਬ ਗਮ ਹੋਤੇ ਤਬ ਤੂੰ ਨਹੀਂ, ਮਿਟਾ ਦੇ ਆਪਣੀ ਹਸਤੀ ਕੋ ਅਗਰ ਕੁਛ ਮਰਤਬਾ ਚਾਹੇ। ਕਿ ਦਾਨਾ ਖਾਕ ਮੇਂ ਰਲ ਕਰ ਗੁਲੇ ਗੁਲਜ਼ਾਰ ਹੋਤਾ ਹੈ, ਆਪਾ ਮਿਟਾਉਣਾ ਪੈਂਦਾ ਹੈ। ਉਸ ਧਰਤੀ ਤੇ ਫਿਰ ਉਹ ਬ੍ਰਹਮ ਦੱਤ ਸਤਿਗੁਰੂ ਜੀ ਨੂੰ ਸਮਰਪਿਤ ਹੋ ਗਿਆ। ਉਹਨਾਂ ਦੇ ਅੱਗੇ ਜੇ ਪਰਿਵਾਰ ਦਾ ਫਿਰ ਜ਼ਿਕਰ ਕਰਦੇ ਆਂ, ਉਹਨਾਂ ਦਾ ਅੱਗੇ ਬੇਟਾ ਹੋਇਆ ਨਰਾਇਣ ਦੱਤ, ਨਰਾਇਣ ਦੱਤ ਤੋਂ ਅੱਗੇ ਫਿਰ ਹੋਇਆ ਅੜੂ ਰਾਮ। ਇਹ ਅੜੂ ਰਾਮ ਹੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੂੰ ਸੰਸਕ੍ਰਿਤ ਦੀ ਵਿੱਦਿਆ, ਇੱਥੇ ਫਾਰਸੀ ਦੀ ਵਿੱਦਿਆ, ਹੋਰ ਬਹੁਤ ਗਿਆਨ ਦਿੰਦਾ ਰਿਹਾ। ਆਰਜਾ ਭਾਵੇਂ ਛੋਟੀ ਹੈ, ਪਰ ਸਤਿਗੁਰੂ ਜੀ ਨੇ ਬਹੁਤ ਕੁਝ ਇਸੇ ਛੋਟੀ ਆਰਜਾ ਵਿੱਚ ਪ੍ਰਾਪਤ ਕਰ ਲਿਆ। ਹੁਣ ਇਸੇ ਪਰਿਵਾਰ ਦੇ ਅੰਦਰ ਹੀ ਅੱਗੇ ਜਾ ਕੇ ਮੈਂ ਮਟਨ ਵਾਲੇ ਪਰਿਵਾਰ ਦਾ ਜ਼ਿਕਰ ਕਰ ਰਿਹਾ। ਅੜੂ ਰਾਮ ਦਾ ਅੱਗੇ ਪੁੱਤਰ ਹੋਇਆ ਕਿਰਪਾ ਰਾਮ। ਉਹ ਕਿਰਪਾ ਰਾਮ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸੰਸਕ੍ਰਿਤ ਦਾ ਟੀਚਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਵਿੱਦਿਆ ਦਿੰਦਾ ਰਿਹਾ। ਇਹ ਉਹੀ ਕਿਰਪਾ ਰਾਮ ਜਿਹੜਾ ਕਸ਼ਮੀਰੀ ਪੰਡਤਾਂ ਦੀ ਅਗਵਾਈ ਕਰਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਉਹਨਾਂ ਸੋਲਾਂ ਜਾਣਿਆਂ ਨੂੰ ਪੂਰੇ ਵਫਦ ਨੂੰ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਿਆ। ਸਮਾਂ ਪਾ ਕੇ ਇਹ ਕਿਰਪਾ ਰਾਮ ਕਿਰਪਾ ਸਿੰਘ ਬਣਦਾ ਹੈ, ਖੰਡੇ ਬਾਟੇ ਕੀ ਪੌਲ ਪ੍ਰਾਪਤ ਕਰਦਾ ਹੈ ਤੇ ਚਮਕੌਰ ਦੇ ਮੈਦਾਨੇ ਜੰਗ ਅੰਦਰ ਜਿੱਥੇ ਚਾਲੀ ਸਿੰਘਾਂ ਨੇ ਸ਼ਹੀਦੀ ਪਾਈ, ਉਥੇ ਇਹ ਕਿਰਪਾ ਸਿੰਘ ਵੀ ਸ਼ਹੀਦੀ ਪਾਉਂਦਾ ਹੈ। ਬਹੁਤ ਵੱਡਾ ਯੋਗਦਾਨ ਇਸ ਬ੍ਰਹਮ ਦੱਤ ਜੀ ਦੇ ਪਰਿਵਾਰ ਦਾ। ਵਿੱਦਿਆ ਕਰਕੇ ਬਹੁਤ ਸਿਆਣੇ ਸੂਝਵਾਨ, ਤਾਂ ਕਰਕੇ ਗੁਰੂ ਸਾਹਿਬਾਨਾਂ ਦੇ ਟੀਚਰ ਬਣਦੇ ਰਹੇ। ਖੈਰ, ਸ਼ਸਤਰ ਵਿੱਦਿਆ ਵੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਪ੍ਰਾਪਤ ਕਰ ਲਈ, ਸ਼ਾਸਤਰ ਵਿੱਦਿਆ ਵੀ ਪ੍ਰਾਪਤ ਕਰ ਲਈ। ਜਿਸ ਦਿਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੀਆਂ ਦਾਤਾਂ ਪ੍ਰਾਪਤ ਹੋਈਆਂ, ਸੰਨ ਸੋਲਾਂ ਸੌ ਤੇ ਇਕਾਹਠ ਦੇ ਕਰੀਬ ਜਦੋਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੀ ਆਰਜਾ, ਮੈਂ ਹੁਣੇ ਜ਼ਿਕਰ ਕੀਤਾ, ਸਵਾ ਕੁ ਪੰਜ ਸਾਲ ਦੀ ਹੋਈ, ਤੇ ਇੱਥੇ ਫਿਰ ਉਸ ਦਿਨ ਜਿਸ ਦਿਨ ਗੁਰਤਾ ਗੱਦੀ ਦਿੱਤੀ ਗਈ, ਉਸ ਦਿਨ ਇੱਥੇ ਸ਼ਸਤਰ ਵਿੱਦਿਆ ਦੇ ਅਭਿਆਸ ਹੋਏ, ਇੱਥੇ ਘੋੜ ਸਵਾਰੀ ਦਾ ਮੁਕਾਬਲਾ ਹੋਇਆ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਬਹੁਤ ਸਿਆਣੇ, ਬਹੁਤ ਸੂਝਵਾਨ ਬਣ ਗਏ।
ਇਸ ਫਿਰ ਗੁਰਤਾ ਗੱਦੀ ਦੇ ਉੱਪਰ ਉਹਨਾਂ ਨੇ ਦੋ ਸਾਲ ਪੰਜ ਮਹੀਨੇ ਤੇ ਛੱਬੀ ਦਿਨ ਇਹ ਸੇਵਾਵਾਂ ਗੁਰਤਾ ਗੱਦੀ ਦੇ ਉੱਪਰ ਨਿਭਾਈਆਂ। ਹੁਣ ਆਰਜਾ ਕਰਕੇ ਸਰੀਰਕ ਤੌਰ ਤੇ ਬਹੁਤ ਛੋਟੇ ਹਨ, ਪਰ ਜਿਹੜੇ ਹੰਕਾਰੀ ਲੋਕ ਨੇ ਉਹਨਾਂ ਨੂੰ ਕੀ ਸਮਝ ਪਏ, ਜਿਨ੍ਹਾਂ ਦੇ ਹਿਰਦਿਆਂ ਅੰਦਰ ਭਾਵਨਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ, ਤਾਏ ਗੁਰ ਸਰਬ ਨਿਦਾਨ ਦਾਨ ਦੇਤ ਹੈ। ਜਦੋਂ ਭਾਵਨਾ ਬਣ ਜਾਏ ਉਸ ਵਕਤ ਭਾਈ ਗੁਰਦਾਸ ਕਹਿੰਦੇ ਬਹੁਤ ਵੱਡੀਆਂ ਰਹਿਮਤਾਂ ਪ੍ਰਾਪਤ ਹੋ ਜਾਂਦੀਆਂ ਨੇ। ਜਿਨ੍ਹਾਂ ਦੀ ਭਾਵਨਾ, ਜਿਨ੍ਹਾਂ ਦਾ ਵਿਸ਼ਵਾਸ, ਉਹ ਤੇ ਰਹਿਮਤਾਂ ਲੈ ਗਏ। ਪਰ ਇਸੇ ਘਰ ਦੇ ਅੰਦਰ ਪੈਦਾ ਹੋਏ ਰਾਮ ਰਾਏ ਜੀ ਵਰਗੇ, ਜਿਹੜੇ ਦਿੱਲੀ ਜਾ ਜਾ ਕੇ ਔਰੰਗਜ਼ੇਬ ਬਾਦਸ਼ਾਹ ਨੂੰ ਮਿਲਦੇ ਰਹੇ, ਇਸ ਘਰ ਦੇ ਅੰਦਰ ਦੇ ਭੇਤ ਵੀ ਦਿੰਦੇ ਰਹੇ, ਉਹਨਾਂ ਨੇ ਈਰਖਾ ਕੀਤੀ। ਇਸ ਘਰ ਦੇ ਅੰਦਰ, ਜਾਂ ਇਸ ਤਰ੍ਹਾਂ ਕਹਿ ਲਈਏ ਕੀਰਤਪੁਰ ਸਾਹਿਬ ਦੀ ਧਰਤੀ ਤੇ ਕੋਈ ਆਉਂਦਾ ਹੈ ਤੇ ਉਸ ਵਕਤ ਇਹ ਸ਼ਹਿਰ ਤੋਂ ਬਾਹਰ ਕਿਤੇ ਖੜੇ ਹੋ ਜਾਂਦੇ ਨੇ ਦੋਖੀ ਲੋਕ ਜਾਂ ਅਖੌਤੀ ਬ੍ਰਾਹਮਣ, ਤੇ ਜੇ ਕੋਈ ਦੁਖੀ ਨੂੰ ਦੇਖਦੇ ਨੇ ਤੇ ਇਹ ਮਖੌਲ ਕਰਦੇ ਹੋਏ ਕਹਿ ਦਿੰਦੇ ਨੇ, ਤੁਹਾਡਾ ਦੁੱਖ ਦੂਰ ਹੋ ਜਾਏਗਾ, ਇਸ ਸ਼ਹਿਰ ਦੇ ਅੰਦਰ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਹਨ, ਉਹਨਾਂ ਕੋਲ ਚਲੇ ਜਾਓ, ਤੁਹਾਡਾ ਦੁੱਖ ਦੂਰ ਹੋ ਜਾਏਗਾ। ਕਰਦੇ ਤਾਂ ਆਪਣੇ ਮਨੋਂ ਮਖੌਲ ਨੇ ਕਿ ਉਹ ਬੱਚਾ ਹੈ, ਆਰਜਾ ਛੋਟੀ ਹੈ, ਉਹਨੇ ਕਿਸੇ ਦੇ ਕੀ ਦੁੱਖ ਦੂਰ ਕਰਨੇ ਨੇ। ਪਰ ਜਿਸ ਨੂੰ ਦੁੱਖ ਲੱਗਾ ਉਹ ਤੇ ਭਾਵਨਾ ਨਾਲ ਆ ਰਿਹਾ ਹੈ। ਸਤਿਗੁਰੂ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਦੇ ਚਰਨਾਂ ਤੇ ਡਿੱਗਦਾ ਹੈ ਤੇ ਉਸ ਦੇ ਦੁੱਖ ਦੂਰ ਹੋ ਜਾਂਦੇ ਨੇ। ਇਸ ਅੰਦਰ ਇੱਕ ਕੋਹੜੀ ਦਾ ਜ਼ਿਕਰ ਆਉਂਦਾ, ਸਤਿਗੁਰੂ ਰੁਮਾਲ ਦਿੰਦੇ ਨੇ, ਉਹ ਰੁਮਾਲ ਦੇ ਨਾਲ ਆਪਣੇ ਤਨ ਨੂੰ ਸਾਫ਼ ਕਰਦਾ। ਇਤਿਹਾਸ ਲੰਬਾ, ਬਸ ਮੈਂ ਕੁਝ ਵਿਚਾਰ ਸਾਂਝੀ ਕਰਕੇ ਸਮਾਪਤੀ ਕਰਨ ਲੱਗਾ, ਸਮਾਂ ਇਜਾਜ਼ਤ ਨਹੀਂ ਦਿੰਦਾ। ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਤੋਂ ਮਿਲਿਆ ਰੁਮਾਲ, ਰੁਮਾਲ ਆਪਣੇ ਤਨ ਉੱਪਰ ਫੇਰਦਾ ਹੈ ਤੇ ਉਸ ਦੇ ਕੋਹੜ ਤਨ ਦੇ ਉੱਪਰ ਜਿਹੜਾ ਰੋਗ ਲੱਗਾ ਉਹ ਚਲਾ ਜਾਂਦਾ ਹੈ। ਇਸੇ ਧਰਤੀ ਤੇ ਜਸਵੰਤ ਰਾਏ ਵਰਗੇ ਚੋਰ ਆਉਂਦੇ ਨੇ, ਸਤਿਗੁਰੂ ਅੰਤਰਜਾਮੀ ਉਹਨਾਂ ਨੂੰ ਵੀ ਕਹਿ ਦਿੰਦੇ ਨੇ, ਚੋਰ ਕੀ ਖਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉਂ ਹੋਏ। ਉਹ ਸਮਝਦਾ ਗੁਰੂ ਬੱਚਾ ਨਹੀਂ, ਗੁਰੂ ਅੰਤਰਜਾਮੀ ਹੈ। ਉਹ ਵੀ ਚਰਨਾਂ ਤੇ ਢਹਿ ਪੈਂਦਾ ਹੈ, ਇਸ ਘਰ ਵਿੱਚੋਂ ਬਹੁਤ ਵੱਡੀਆਂ ਰਹਿਮਤਾਂ ਲੈ ਜਾਂਦਾ ਹੈ। ਕੀਰਤਪੁਰ ਸਾਹਿਬ ਦੀ ਧਰਤੀ ਤੇ ਇੱਕ ਰੋਪੜ ਤੋਂ ਆਏ ਰਾਜਾ ਰਾਮ ਦਾ ਜ਼ਿਕਰ ਆਉਂਦਾ ਹੈ। ਰਾਜਾ ਰਾਮ ਘਰ ਅੰਦਰ ਪੈਦਾ ਹੋਣ ਵਾਲੀਆਂ ਤਿੰਨ ਚਾਰ ਬੱਚੀਆਂ ਨੂੰ ਖਤਮ ਕਰ ਚੁੱਕਾ ਸੀ। ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਦੇ ਕੋਲ ਆਉਂਦਾ ਹੈ ਤੇ ਸਤਿਗੁਰੂ ਜੀ ਨੇ ਦਰਵਾਜ਼ਾ ਬੰਦ ਕਰਵਾ ਦਿੱਤਾ।
ਕਿ ਇਸ ਤਰ੍ਹਾਂ ਦੇ ਲੋਕ ਕੁੜੀ ਮਾਰ ਨੜੀ ਮਾਰ ਇਹ ਅੰਦਰ ਨਹੀਂ ਆਉਣੇ ਚਾਹੀਦੇ। ਉਸ ਵਕਤ ਪੁਕਾਰਾਂ ਕਰਦਾ, ਤਰਲੇ ਲੈਂਦਾ ਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਕਹਿ ਦਿੱਤਾ, ਕਹਿਣ ਲੱਗੇ ਜੇ ਬੱਚੀਆਂ ਦਾ ਅੰਤ ਕਰੋਗੇ, ਕਿਸੇ ਦਾ ਅੰਤ ਕਰੋਗੇ, ਕਿਸੇ ਬਾਰੇ ਮਾੜਾ ਕਰੋਗੇ, ਇਸ ਘਰ ਦੇ ਅੰਦਰ ਤੁਹਾਨੂੰ ਕੋਈ ਥਾਂ ਨਹੀਂ। ਉਹ ਫਿਰ ਆਇਆ ਰਾਜਾ ਰਾਮ, ਸਤਿਗੁਰੂ ਦੇ ਚਰਨਾਂ ਤੇ ਢਹਿ ਕੇ ਮੁਆਫੀ ਮੰਗਦਾ ਹੈ। ਉਸ ਤੋਂ ਬਾਅਦ ਫਿਰ ਉਸਦੇ ਘਰ ਦੇ ਅੰਦਰ ਬੱਚੀਆਂ ਵੀ ਹੋਈਆਂ, ਬੇਟੇ ਦਾ ਜਨਮ ਵੀ ਹੋਇਆ। ਇਹਨਾਂ ਬੱਚੀਆਂ ਨੂੰ ਮਾਰਨਾ ਕਿੰਨਾ ਸਮਾਂ ਪਹਿਲਾਂ ਗੁਰੂ ਨਾਨਕ ਸਾਹਿਬ ਦੇ ਘਰ ਨੇ ਸਿਖਾ ਦਿੱਤਾ। ਇਤਿਹਾਸ ਅੰਦਰ ਇੱਕ ਹੋਰ ਘਟਨਾ ਦਾ ਜ਼ਿਕਰ ਆਉਂਦਾ ਹੈ। ਮਹਾਰਾਜਾ ਰਣਜੀਤ ਸਿੰਘ ਸਮੇਂ ਜੀਂਦ ਦਾ ਰਾਜਾ ਹੋਇਆ ਗਜਪਤ ਸਿੰਘ। ਇਸ ਨੇ ਵੀ ਆਪਣੇ ਘਰ ਅੰਦਰ ਪੈਦਾ ਹੋਈ ਬੱਚੀ ਮਿੱਟੀ ਦੇ ਅੰਦਰ ਟੋਆ ਪੁੱਟ ਕੇ ਬਰਤਨ ਦੇ ਵਿੱਚ ਦਬਾ ਦਬਾ ਦਿੱਤੀ। ਹੁਣ ਇਹ ਦਾਨ ਪੁੰਨ ਕਰਨ ਵਾਸਤੇ ਗੱਡੇ ਭਰ ਕੇ ਹਰਿਦੁਆਰ ਵੱਲ ਨੂੰ ਚੱਲਦਾ ਹੈ। ਰਸਤੇ ਅੰਦਰ ਇੱਕ ਸੱਜਣ ਭਾਈ ਗੁਢੱਡ ਸਿੰਘ ਨਾਮ ਕਰਕੇ ਉਹਨਾਂ ਦਾ ਆਉਂਦਾ ਹੈ। ਉਹਨਾਂ ਦਾ ਡੇਰਾ ਉੱਥੇ ਰੁਕ ਜਾਂਦਾ ਹੈ। ਦੀਵਾਨ ਸੁਣ ਕੇ ਕਹਿਣ ਲੱਗਾ, ਮੈਂ ਕੁਝ ਭੇਟਾ ਕਰਨੀ ਚਾਹੁੰਦਾ, ਮੈਂ ਗੱਡੇ ਰਾਸ਼ਨ ਭਰ ਕੇ ਹਰਿਦੁਆਰ ਜਾ ਰਿਹਾ, ਮੈਂ ਅੱਧਾ ਰਾਸ਼ਨ ਇੱਥੇ ਸਮਰਪਿਤ ਕਰਨਾ ਚਾਹੁੰਦਾ। ਤੇ ਉਸ ਵਕਤ ਗੁਢੱਡ ਸਿੰਘ ਉਸ ਮਹਾਂਪੁਰਖ ਨੇ ਕਹਿ ਦਿੱਤਾ, ਤੇਰਾ ਰਾਸ਼ਨ ਇਸ ਘਰ ਦੇ ਅੰਦਰ ਪ੍ਰਵਾਨ ਨਹੀਂ ਹੋਏਗਾ, ਤੂੰ ਤੇ ਬੱਚੀਆਂ ਨੂੰ ਘਰ ਦੇ ਅੰਦਰ ਪੈਦਾ ਹੋਣ ਵਾਲੀਆਂ ਨੂੰ ਦਬਾ ਦਿੱਤਾ। ਫਿਰ ਜਦੋਂ ਇਹ ਵੀ ਇਤਿਹਾਸ ਲੰਬਾ, ਘਰ ਦੇ ਅੰਦਰ ਜਾ ਕੇ ਜਦੋਂ ਉਸ ਬੱਚੀ ਨੂੰ ਕੱਢਿਆ, ਸਮਾਂ ਪਾ ਕੇ ਉਹ ਬੱਚੀ ਵੱਡੀ ਹੋਈ। ਉਸ ਬੱਚੀ ਦੇ ਘਰ ਦੇ ਅੰਦਰ ਹੀ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੁੰਦਾ ਹੈ। ਜੇ ਕਿਤੇ ਉਹ ਬੱਚੀ ਨੂੰ ਉਸ ਸਮੇਂ ਮਾਰ ਦਿੰਦਾ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜਾ ਇਸ ਕੌਮ ਨੂੰ ਨਾ ਮਿਲ ਸਕਦਾ। ਖੈਰ, ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਮਹਾਨ ਪਰਉਪਕਾਰ ਜੇ ਦਿੱਲੀ ਵੱਲ ਨੂੰ ਜਾਂਦੇ ਨੇ, ਰਸਤੇ ਵਿੱਚ ਵੀ ਰਹਿਮਤਾਂ ਵਰਤਾਈ ਜਾਂਦੇ ਨੇ, ਦਿੱਲੀ ਪਹੁੰਚਦੇ ਨੇ ਤੇ ਉੱਥੇ ਜਿਹੜੀ ਬਿਮਾਰੀ ਫੈਲੀ ਹੋਈ ਚੇਚਕ ਦੀ, ਉਹ ਬਿਮਾਰੀ ਨੂੰ ਵੀ ਦੂਰ ਕਰਦੇ ਨੇ, ਰੋਗ ਨੂੰ ਆਪਣੇ ਉੱਪਰ ਲੈ ਲੈਂਦੇ ਨੇ। ਸ਼ਾਇਦ ਆਰਜਾ ਛੋਟੀ ਹੈ, ਸਤਿਗੁਰੂ ਨੇ ਸਮਝਾ ਦਿੱਤਾ। ਜੇ ਕਿਤੇ ਇਤਿਹਾਸ ਨੂੰ ਹੋਰ ਬਰੀਕੀ ਨਾਲ ਦੇਖਦੇ ਹਾਂ, ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੀ ਆਰਜਾ ਸਰੀਰਕ ਤੌਰ ਤੇ ਛੋਟੀ ਹੋ ਸਕਦੀ ਏ, ਪਰ ਜਿਹੜੀ ਅੰਦਰ ਜੋਤ ਆਈ ਹੋਈ ਏ ਉਸ ਦੀ ਆਰਜਾ, ਉਸ ਦੀ ਉਮਰ ਇੱਕ ਸੌ ਸਤਾਸੀ ਅਠਾਸੀ ਸਾਲ ਦੇ ਨੇੜੇ ਹੋ ਚੁੱਕੀ ਏ, ਕਿਉਂਕਿ ਉਹੀ ਜੋਤ ਜਿਹੜੀ ਗੁਰੂ ਨਾਨਕ ਸਾਹਿਬ, ਗੁਰੂ ਅਮਰਦਾਸ ਪਾਤਸ਼ਾਹ, ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਵਿੱਚੋਂ ਹੋ ਕੇ ਆਈ ਏ। ਇਸ ਤਰ੍ਹਾਂ ਕਰਦਿਆਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੀ ਜੋਤ ਦੀ ਆਰਜਾ ਇੱਕ ਸੌ ਨੱਬੇ ਸਾਲ ਦੇ ਨੇੜੇ ਬਣ ਜਾਂਦੀ ਏ। ਰਹਿਮਤਾਂ ਸਤਿਗੁਰੂ ਜੀ ਵਰਤਾ ਕੇ ਬਹੁਤ ਛੋਟੀ ਆਰਜਾ ਅੰਦਰ, ਪਰ ਅੰਦਰ ਬੜੀਆਂ ਵੱਡੀਆਂ ਰਹਿਮਤਾਂ ਵਰਤੀਆਂ ਨੇ, ਕਿਉਂਕਿ ਜੋਤ ਗੁਰੂ ਨਾਨਕ ਸਾਹਿਬ ਦੀ ਹਨ। ਸੱਤ ਸਾਲ ਅੱਠ ਮਹੀਨੇ ਤੇ ਛੱਬੀ ਦਿਨ, ਪੌਣੇ ਅੱਠ ਸਾਲ ਸਤਿਗੁਰੂ ਜੀ ਇਸ ਤਰ੍ਹਾਂ ਇਸ ਮਨੁੱਖਤਾ ਦੇ ਉੱਪਰ ਮਹਾਨ ਪਰ ਉਪਕਾਰ ਕਰ ਗਏ। ਸਤਿਗੁਰੂ ਜੀ ਬਖਸ਼ਿਸ਼ ਰਹਿਮਤ ਕਰਨ। ਸਾਹਿਬ ਜੀ ਦੇ ਇਤਿਹਾਸ ਦੀਆਂ ਇਹ ਬਾਤਾਂ ਸਾਡੇ ਹਿਰਦਿਆਂ ਦਾ ਅੰਗ ਬਣ ਜਾਣ। ਇਸ ਦੇ ਨਾਲ ਆਪਾਂ ਵੀ ਆਪਣੇ ਜੀਵਨ ਨੂੰ ਸ਼ਿੰਗਾਰਨ ਦਾ ਯਤਨ ਕਰੀਏ। ਸਤਿਗੁਰੂ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਭੁੱਲਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।